ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਦੋਸਤੋ, ਅਸੀਂ ਰੋਜ਼ ਰੋਂਦੇ ਆ ਵੀ ਆਹ ਕਣਕ ਕਿਸੇ ਦਾ ਯਾਰ ਮਰਵਾਊ ਆ। ਦੇਖੋ, ਪੁੱਤ ਨੌਜਵਾਨ ਬਚ ਗਿਆ ਸੀ, ਚੱਲ ਦੇਖ ਲਿਆ, ਮੁੰਡਾ ਚੱਕ ਰਿਹਾ ਹੈ। ਆਹ ਦੇਖੋ, ਇਹ ਕਣਕ ਰਾਹ 'ਚ ਨਾ ਡੇਗੋ, ਨਾ ਰੋਕੋ। ਰੋਜ਼ ਵੀਡੀਓ ਪਾਉਣੇ ਆ। ਪਰਸੋਂ ਗੰਡੂ ਐਕਸੀਡੈਂਟ ਹੋਇਆ ਕਣਕ ਕਰਕੇ, ਕਣਕ ਕਰਕੇ ਪਰਸੋਂ ਗੰਡੂ ਐਕਸੀਡੈਂਟ ਹੋਇਆ, ਮੁੰਡਾ ਨੌਜਵਾਨ ਆ, ਚੱਕਿਆ ਵੀ ਨਹੀਂ ਘਰਦਿਆਂ ਨੇ, ਸਾਹਮਣੇ ਡਿੱਗਿਆ ਪਿਆ ਰਿਹਾ। ਹੁਣ ਆਹ ਬਾਈ ਗਿਰ ਗਿਆ, ਚਲੋ ਸੰਗਦਾ ਹੋਊਗਾ। ਦੇਖ, ਆਹ ਬਾਈਆਂ ਨੇ ਚੱਕਿਆ। ਕਿਉਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਸ਼ਰਮ ਦੀ ਗੱਲ ਨਹੀਂ ਇਹ?
ਮਾੜੀ ਗੱਲ ਹੈਗੀ। ਚਲੋ ਰੋਡ ਤੇ ਤਾਂ ਕੋਈ ਅੜੀ ਨਹੀਂ ਹੈਗਾ ਨਾ ਕਿਤੇ ਵੀ ਇਹਦਾ।
ਆਪਦੇ ਕਿਸੇ ਉਹ 'ਚ ਕੁੱਟ ਲਓ, ਦੱਬ ਲਓ, ਟਰੈਕਟਰ ਨਾਲ ਗਾਹ ਲਓ।
ਹੋਰ ਉਹ ਬੱਚਾ ਹੁਣ ਨਹੀਂ, ਉਹ ਮਰ ਜਾਂਦਾ ਵਿਚਾਰਾ ਜੇ ਕੋਈ ਨਾ ਚੱਕ।
ਜੇ ਜ਼ਿਆਦਾ ਨਾ ਚੱਕਦਾ ਜਾਂ ਕੁਛ ਮੂਹਰੇ ਆ ਜਾਂਦਾ ਕੁਛ ਅਚਨਚੇਤ।
ਨਾਲੇ ਹਰ ਚੀਜ਼ ਥ੍ਰੈਸ਼ਰ ਹੈਗੇ ਨੇ, ਹੜੰਬੇ ਹੈਗੇ ਨੇ, ਉਹਦੇ ਨਾਲ ਕੱਢ ਲੈਣਾ।
ਉਹਦੇ ਨਾਲ ਕੱਢ ਲਓ।
ਆਈਡੀਆ ਨਹੀਂ।
ਹਾਂਜੀ।
ਹੁਣ ਮੰਨ ਲਓ ਆਹ ਗੱਡੀ ਆ ਰਹੀ ਹੈ, ਨਾ ਜਾਣੀ ਇੱਥੇ ਬੰਦਾ ਡਿੱਗ ਜੇ, ਉੱਤੋਂ ਦੀ ਆ ਜੇ ਜੀ।
ਹਾਂ, ਗੱਡੀ ਮੂਹਰੋਂ ਆ ਜੇ, ਮਗਰੋਂ ਆ ਜੇ, ਬ੍ਰੇਕ ਨਾ ਲੱਗਣ।
ਤੁਹਾਡੀ ਗੱਡੀ ਆ ਰਹੀ ਹੈ, ਦੇਖੋ।
ਹਾਂ, ਬਿਲਕੁਲ।
ਫਿਰ ਇਹ ਚੀਜ਼ਾਂ ਜੀ, ਜਾਂ ਤਾਂ ਇਹਨੂੰ ਧੋਣ ਇਹ।
ਧੋਣ ਆਪਦੀ ਅੱਡ ਸਾਹਮਣਾ। ਠੀਕ ਹੈ ਜੀ। ਆਹ ਦੇਖ ਲਓ ਉਹਨੇ ਵੀ, ਆਹ ਦੇਖੋ ਜੀ, ਆਹ ਦੇਖੋ, ਇੱਥੇ ਆ ਕੇ ਬਾਈ ਡਿੱਗੇਗਾ। ਮੂਹਰੇ ਚੱਕਿਆ ਤੁਹਾਡੇ, ਅਸੀਂ ਮੰਗ ਰਹੇ ਤੇ ਬਚਤ ਰਹਿ ਗਈ, ਸਾਡੀ ਗੱਡੀ ਨਾ ਉੱਪਰ ਚੜ੍ਹ ਗਈ। ਆਹ ਦੇਖੋ, ਇਹ ਕਣਕ ਪਾਉਣ ਵਾਲਿਆਂ ਨੂੰ ਕਹਿੰਦੇ ਆ ਵੀ ਹਟ ਜਾਓ ਯਾਰ, ਕਿਉਂ ਤੁਸੀਂ, ਕਿੰਨੇ ਐਕਸੀਡੈਂਟ ਹੁੰਦੇ ਨੇ ਤੁਹਾਡੇ ਕਾਰਨ। ਆਹ ਦੇਖੋ, ਆਹ ਟਾਇਰ ਇੱਥੋਂ ਤਿਲਕਿਆ ਕਣਕ ਇੱਥੋਂ, ਅੱਗੇ ਦਰਖਤਾਂ 'ਚ ਵੱਜਦਾ ਵੱਜਦਾ ਜਵਾਕ ਰਹਿ ਗਿਆ। ਦੇਖੋ, ਬੇਨਤੀ ਕਰਦੇ ਆ ਕਿ ਯਾਰ ਨਾ ਡੇਗੋ ਤੁਸੀਂ। ਆਹ ਤੇ ਬਰੀਕ ਕਣਕ ਹੈ, ਪੈਰ ਤਿਲਕ ਗਿਆ ਟਾਇਰ। ਆਹ ਦੇਖੋ, ਕੀ ਯਾਰ ਤੁਹਾਡੀ ਮਣ ਕਣਕ ਹੁੰਦੀ ਹੈ, 20 ਕਿਲੋ ਹੁੰਦੀ ਹੈ, 10 ਕਿਲੋ ਹੁੰਦੀ ਹੈ। ਨੌਜਵਾਨ ਇੱਕ 18-20 ਸਾਲ ਦਾ ਸੀ, ਬਚਤ ਰਹਿ ਗਈ, ਤੁਹਾਡੇ ਸਾਹਮਣੇ ਡਿੱਗਿਆ ਸਾਡੇ ਜਮੀ ਅੱਖਾਂ ਦੇ। ਨਾ ਯਾਰ ਕੋਈ ਸ਼ਰਮੀ ਦੀਆਂ ਹੱਦਾਂ ਲਾਹੋ। ਦੇਖ ਸਕਦੇ ਹੋ ਜੀ ਕਿਵੇਂ ਟੋਕਰੇ ਚੱਕੀ ਬੱਠਲ ਟਰਾਲੀ ਕਣਕ ਭਰ ਰੱਖੀ ਹੈ ਜੀ ਸੜਕ। ਡਿੱਗੇ ਹੋਣੇ ਲਾਜ਼ਮੀ, ਹੁਣ ਆਪਾਂ ਨੂੰ ਕਿਹੜਾ ਪਤਾ ਲੱਗਦਾ ਹੈ। ਉਹ ਨਾ ਪਾਇਆ ਕਰੋ ਯਾਰ, ਐਕਸੀਡੈਂਟ ਡੇਲੀ ਹੁੰਦੇ ਨੇ ਉਹ ਡੇਲੀ। ਕੋਈ ਲੱਤ ਤੜਾਉਂਦਾ, ਕੋਈ ਬਾਂਹ ਤੜਾਉਂਦਾ ਹੈ। ਕਣਕ ਦੇ ਉੱਤੋਂ ਆਪਾਂ ਨੂੰ ਪਤਾ ਟਾਇਰ ਤਿਲਕਦਾ ਹੈ। ਸਕੂਟਰੀਆਂ ਜ਼ਿਆਦੇ ਤੋਂ ਟਾਇਰ ਜਿਹੜਾ ਹੁੰਦਾ ਇਹਦੇ ਉੱਤੋਂ ਹਜੇ ਘੁੰਡੀ ਹੋਵੇ ਤੂੜੀ ਘੱਟ ਤਿਲਕਦਾ ਹੈ, ਕੱਲੀ ਕਣਕ ਤੇ ਤਾਂ ਤਿਲਕਣਾ ਹੀ ਤਿਲਕਣਾ ਹੈ। ਪਿੱਛੇ ਨੌਜਵਾਨ ਦੇਖਿਆ, ਪਹਿਲਾਂ ਗੰਡੂਆਂ ਦੀ ਖਬਰ ਪਾਈ ਹੈ। ਅੱਛਾ, ਹਾਂ ਬਾਈ, ਕੀ ਕਹਿੰਦੇ ਹੋ?
ਬਾਈ ਜੀ, ਬਾਈ ਜੀ, ਆਪਾਂ ਦਲਜਾਰ ਜੀ ਕਿਤੇ ਜਾ ਰਹੇ, ਚੀਮੇ ਜਾ ਰਹੇ ਸੀ ਆਪਾਂ।
ਝਾਕੀ ਦਾ ਉਧਰੇ ਜਾ। ਕਿਤੇ ਆਪੇ ਤਿਲਕ ਜੀਏ।
ਆਪਾਂ ਚੀਮੇ ਜਾ ਰਹੇ ਸੀ ਵੀਰੇ, ਆਪਣੇ ਸਾਹਮਣੇ ਕੁਦਰਤੀ ਮੈਂ ਬ੍ਰੇਕ ਲਾ ਲਏ, ਮੁੰਡਾ ਇੰਨਾ ਭੈੜਾ ਦਿੜਿਆ ਸੀ, ਜੇ ਗੱਡੀ ਤੇਜ਼ ਹੁੰਦੀ ਆਪਣੀ 100 ਤੇ ਹੁੰਦੀ, ਬੱਚਾ ਉਹ ਥੱਲੇ ਆ ਜਾਂਦਾ, ਮੌਤ ਦਾ ਕਾਰਨ ਬਣਦਾ, ਸਾਨੂੰ ਆਪਣੇ ਪਰਚਾ ਪੈਂਦਾ ਵੀਰੇ।
ਕਣਕ ਖੰਡਾਉਣ ਵਾਲੇ ਨੂੰ ਕਿਸੇ ਨੇ ਨਹੀਂ ਪੁੱਛਣਾ ਸੀ।
ਕਿਸੇ ਨੇ ਨਹੀਂ ਪੁੱਛਣਾ ਸੀ, ਵੱਡੇ ਸਾਧਨ ਨੂੰ ਪੁੱਛਦਾ, ਪਰ ਬੱਚੇ ਦੀ ਇੰਨੀ ਬਚਤ ਰਹੀ ਲਵੇ ਨਿੰਮ ਦੀ ਤੇ ਟਾਹਲੀ ਦੀ, ਜੇ ਉਹ 'ਚ ਵੱਜਦਾ ਵਿਚਾਰਾ 18-19 ਸਾਲ ਦਾ ਬੱਚਾ ਸੀ, ਉਹਦੀ ਜਾਨ ਚਲੀ ਜਾਂਦੀ ਹੈ। ਪਰ ਅਸੀਂ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ।
ਪ੍ਰਸ਼ਾਸਨ ਵੀ ਕੋਈ ਕਾਰਵਾਈ ਕਰੇ ਇਹਨਾਂ ਤੇ ਜਿਹੜੇ ਡੇਗਦੇ ਨੇ।
ਉਹ ਵੀ ਕਰਦੇ ਆ, ਪਰ ਇੱਥੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਥੋੜ੍ਹੀ ਜਿਹੀ ਪਾਉਣੀ ਆ, ਸਾਈਡ ਤੇ ਧਰਾਂ 'ਚ ਪਾ ਲਓ, ਆਪਦੇ ਥਾਪੀਆਂ ਨਾਲ ਟੁੱਟ ਲਓ ਜਾਂ ਜਿਵੇਂ ਮਰਜ਼ੀ ਕਰ ਲਓ, ਪਰ ਇਹ ਮੌਤ ਦਾ ਸਾਧਨ ਨਾ ਬਣਾਓ। ਪਹਿਲੀ ਪੰਜਾਬ 'ਚ ਚਿੱਟਾ ਮੌਤ ਦਾ ਕਾਰਨ ਬਣ ਰਿਹਾ, ਦੂਜਾ ਤੁਸੀਂ ਬਣਾ ਰਹੇ ਹੋ। ਧੰਨਵਾਦ ਵੀਰੇ।